ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਕੁਕਿੰਗ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਜੀ ਕੱਚੇ ਚੌਲਾਂ ਤੋਂ Barfi, ਜਿਹੜੀ ਕਿ ਵੀ ਹੈ Barfi ਤੇ ਇੰਨੀ ਜ਼ਿਆਦਾ ਸੌਫਟ ਸੀਗੀ ਨਾ ਖਾਣ ਦੇ ਵਿੱਚ ਵੀ, ਜਿਵੇਂ ਕਿ ਆਪਾਂ ਕਲਾਕੰਦ ਵਗੈਰਾ ਖਾਂਦੇ ਆ ਨਾ, ਉਵੇਂ ਦਾ ਬਿਲਕੁਲ ਟੈਕਸਚਰ ਸੀਗਾ। Barfi ਬਣਾਉਣ ਲਈ ਜੀ ਮੈਂ ਲੈ ਲਈ ਕੱਪ ਚੌਲ। ਚੌਲਾਂ ਨੂੰ ਨਾ ਪਹਿਲਾਂ ਇੱਕ ਅੱਧੀ ਵਾਰ ਵਾਸ਼ ਕਰਕੇ ਨਾ ਪੱਖੇ ਥੱਲੇ ਸੁਕਾ ਲਿਆ ਸੀਗਾ। ਇੱਕ ਕੱਪ ਚੀਨੀ, ਕਾਜੂ ਤੇ ਇੱਕ ਗਲਾਸ ਦੁੱਧ। ਕੜਾਹੀ ਦੇ ਵਿੱਚ ਪਾ ਲਿਆ ਜੀ ਮੈਂ ਦੇਸੀ ਘਿਓ। ਤੁਸੀਂ ਜਿਹੜਾ ਵੀ ਆਇਲ ਯੂਜ਼ ਕਰਦੇ ਆ ਉਸ ਦੇ ਵਿੱਚ ਬਣਾ ਸਕਦੇ ਆ, ਪਰ ਜਿਹੜੀ ਮਠਿਆਈ ਹੁੰਦੀ ਹੈ ਨਾ ਦੇਸੀ ਘਿਓ ਦੇ ਵਿੱਚ ਜ਼ਿਆਦਾ ਟੇਸਟੀ ਬਣਦੀ ਹੈ। ਘਿਓ ਆਪਣਾ ਹੋ ਚੁੱਕਿਆ ਜੀ ਬਿਲਕੁਲ ਗਰਮ। ਹੁਣ ਆਪਾਂ ਨੇ ਇੱਕ ਰੱਖ ਲਈ ਛੰਨਣੀ, ਇਹਦੇ ਵਿੱਚ ਆਪਾਂ ਨਾ ਚੌਲਾਂ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ ਪਾ ਕੇ। ਜੇਕਰ ਤੁਹਾਡੇ ਕੋਲ ਛੰਨਣੀ ਨਹੀਂ ਤਾਂ ਤੁਸੀਂ ਡਾਇਰੈਕਟ ਘਿਓ ਦੇ ਵਿੱਚ ਪਾ ਸਕਦੇ ਆ। ਹੁਣ ਨਾ ਆਪਾਂ ਨੂੰ ਚੌਲ, ਜਿਹੜੇ ਚੌਲ ਹੈ ਨਾ, ਇਹਨਾਂ ਨੂੰ ਐਨ ਚੰਗੀ ਤਰ੍ਹਾਂ ਬਰਾਊਨ ਕਰ ਲੈਣਾ। ਜ਼ਿਆਦਾ ਨਾ ਤੇਜ਼ ਆਂਚ ਤੇ ਨਹੀਂ ਆਪਾਂ ਨੇ ਚੌਲਾਂ ਨੂੰ ਭੁੰਨਣਾ ਹੈਗਾ। ਇਹ ਦੇਖੋ ਚੌਲ ਨਾ ਆਪਣੇ ਭੁੰਨ ਹੀ ਚੁੱਕੇ ਆ ਆਲਮੋਸਟ। ਕੱਢ ਲੈਂਦੇ ਆਪਾਂ ਘਿਓ ਤੋਂ ਬਾਹਰ ਤੇ ਇਹਨੂੰ ਨਾ ਚੰਗੀ ਤਰ੍ਹਾਂ ਘਿਓ ਨੂੰ ਨਿਚੋੜ ਦਾਂਗੇ। ਤੇ ਹੁਣ ਇਹਨੂੰ ਇੱਕ ਪਲੇਟ ਵਿੱਚ ਪਾ ਕੇ ਨਾ ਠੰਡਾ ਹੋਣ ਲਈ ਰੱਖ ਦਿੰਦੇ ਆ। ਹੁਣ ਆਪਾਂ ਪਾਵਾਂਗੇ ਜਿਹੜੇ ਆਪਾਂ ਨੇ ਕਾਜੂ ਵਿੱਚ ਪਾਣੇ ਆ ਨਾ, ਤੁਸੀਂ ਨਾਲ ਦੀ ਨਾਲ ਬਦਾਮ ਵੀ ਪਾ ਸਕਦੇ ਆ। ਫਿਲਹਾਲ ਮੈਂ ਕਾਜੂ ਹੀ ਪਾ ਰਹੀ ਹਾਂ ਇਹਦੇ ਵਿੱਚ। ਇਹਨਾਂ ਨੂੰ ਵੀ ਹਲਕਾ ਜਿਹਾ ਭੁੰਨ ਲਾਂਗੇ। ਦੇਖੋ ਜੀ ਕਾਜੂ ਵੀ ਆਪਣੇ ਭੁੰਨ ਚੁੱਕੇ ਆ। ਜ਼ਿਆਦਾ ਡਾਰਕ ਨਹੀਂ ਆਪਾਂ ਨੇ ਕੀਤੇ ਕਿਉਂਕਿ ਇਹ ਫਿਰ ਆਪਣੇ ਉਹਦੇ 'ਚ ਨਾ ਗਰਮ ਜ਼ਿਆਦਾ ਪੱਕ ਜਾਂਦੇ ਆ। ਚੌਲ ਹੋ ਚੁੱਕੇ ਆ ਜੀ ਆਪਣੇ ਠੰਡੇ। ਹੁਣ ਆਪਾਂ ਨੇ ਨਾ ਇਹ ਦੇਖੋ ਇਹਦਾ ਪਾਊਡਰ ਬਣਾ ਲਿਆ। ਉਸੇ ਕੜਾਹੀ ਦੇ ਵਿੱਚ ਆਪਾਂ ਉਹੀ ਜਿਹੜੀ ਕੱਪ ਚੀਨੀ ਲਈ ਸੀਗੀ ਉਹ ਪਾ ਲਾਂਗੇ। ਇਹਨੂੰ ਨਾ ਆਪਾਂ ਬਿਨਾਂ ਪਾਣੀ ਤੋਂ ਕੈਰਮਲਾਈਜ਼ ਕਰ ਲਾਂਗੇ ਚੀਨੀ ਨੂੰ।
ਕੈਰਮਲਾਈਜ਼ ਕਰਕੇ ਨਾ ਨਾਲ ਦੀ ਨਾਲ ਆਪਾਂ ਵਿੱਚ ਜਿਹੜਾ ਚੌਲਾਂ ਦਾ ਆਟਾ ਉਹ ਪਾ ਦਾਂਗੇ। ਜੇ ਤੁਸੀਂ ਥੋੜ੍ਹਾ ਜਿਹਾ 1-2 ਚਮਚ ਪਾਣੀ ਪਾਣਾ ਚਾਹੁੰਦੇ ਆ ਤਾਂ ਪਾ ਸਕਦੇ ਆ ਇਹਦੇ ਵਿੱਚ। ਇਸ ਟਾਈਮ ਮੇਰਾ ਕੈਮਰਾ ਨਾ ਔਨ ਹੀ ਨਹੀਂ ਹੋਇਆ ਸੀਗਾ, ਇਸ ਕਰਕੇ ਕਲਿੱਪ ਆਪਾਂ ਨੇ ਉਹ ਨਹੀਂ ਸ਼ੂਟ ਕਰ ਪਾਏ। ਕੈਰਮਲਾਈਜ਼ ਕਰਕੇ ਨਾ ਚੀਨੀ ਦੇ ਵਿੱਚ ਆਪਾਂ ਨੇ ਪਾਤਾ ਜਿਹੜਾ ਚੌਲਾਂ ਦਾ ਪਾਊਡਰ ਸੀਗਾ ਤੇ ਨਾਲ ਦੀ ਨਾਲ ਆਪਾਂ ਨੇ ਪਾਤਾ ਇੱਕ ਗਲਾਸ ਦੁੱਧ। ਤੁਹਾਨੂੰ ਲੱਗ ਰਿਹਾ ਹੋਊਗਾ ਕਿ ਇਹ ਤਾਂ ਚਿੜਾ ਜਿਹਾ ਹੋ ਗਿਆ, ਬਿਲਕੁਲ ਕੁਝ ਨਹੀਂ ਹੋਣਾ, ਹੌਲੀ ਹੌਲੀ ਇਹਨੇ ਨਾ ਸਭ ਸੈੱਟ ਹੋ ਜਾਊਗਾ। ਦੁੱਧ ਦੇ ਵਿੱਚ ਹੀ ਮਲਾਈ ਸੀਗੀ, ਜਿਵੇਂ ਸੀਗਾ ਦੁੱਧ ਫਰਿੱਜ ਤੋਂ ਕੱਢਿਆ ਉਹ ਮੈਂ ਪਾਤਾ। ਹੁਣ ਇਹਦੇ ਵਿੱਚ ਨਾ ਆਪਾਂ ਨੂੰ ਘਿਓ ਦੀ ਲੋੜ ਨਹੀਂ ਹੈਗੀ, ਕਿਉਂਕਿ ਆਪਾਂ ਨੇ ਚੌਲ ਪਹਿਲਾਂ ਹੀ ਘਿਓ ਦੇ ਵਿੱਚ ਭੁੰਨੇ ਹੋਏ ਆ। ਹੁਣ ਆਪਾਂ ਉਦੋਂ ਤੱਕ ਪਕਾਉਂਦੇ ਰਵਾਂਗੇ ਜਦੋਂ ਤੱਕ ਨਾ ਆਪਣਾ ਇਹ ਦੁੱਧ ਸਾਰਾ ਸੋਖਤ ਕਰ ਲੈਣ ਚੌਲ। ਜੇਕਰ ਇਸ ਤਰ੍ਹਾਂ Barfi ਬਣਾਉਂਗੇ ਨਾ ਤਾਂ ਨਾ ਹੀ ਮਿਲਕ ਪਾਊਡਰ ਦੀ ਜ਼ਰੂਰਤ ਪੈਂਦੀ ਹੈ ਤੇ ਨਾ ਹੀ ਖੋਏ ਦੀ। ਇਲਾਇਚੀ ਪਾਊਡਰ ਪਾਤਾ ਜੀ ਆਪਾਂ, ਜੇ ਤੁਹਾਨੂੰ ਚੰਗਾ ਲੱਗਦਾ ਤੁਸੀਂ ਪਾ ਦਿਓ, ਨਹੀਂ ਸਕਿਪ ਕਰ ਸਕਦੇ ਆ। ਗਾੜਾ ਹੋਣਾ ਦੇਖੋ ਸਟਾਰਟ ਹੋ ਗਿਆ। ਜਿਹੜਾ ਇਹ ਮੇਜਰਮੈਂਟ ਹੈ ਪਰਫੈਕਟ ਮੇਜਰਮੈਂਟ ਦੱਸਿਆ। ਜੇਕਰ ਤੁਹਾਨੂੰ ਜ਼ਿਆਦਾ ਹੀ ਮਿੱਠੀ Barfi ਚਾਹੀਦੀ ਹੈ ਤਾਂ ਤੁਸੀਂ 1.5 ਕੱਪ ਵੀ ਪਾ ਸਕਦੇ ਹੋ ਇਹਦੇ ਵਿੱਚ ਚੀਨੀ। ਤੇ 1 ਕੱਪ ਚੌਲਾਂ ਤੋਂ ਨਾ ਆਪਣੀ 1 ਕਿਲੋ ਦੇ ਕਰੀਬ Barfi ਬਣ ਚੁੱਕੀ ਹੈ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਹੋਰ ਰਿਚਨੈਸ ਦੇਣ ਲਈ 1/4 ਕੱਪ ਇਹਦੇ ਵਿੱਚ ਨਾ ਕੋਕੋਨਟ ਪਾਤਾ, ਡੈਸੀਕੇਟਡ ਕੋਕੋਨਟ। ਤੇ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਆ। ਇਹਦੇ ਨਾਲ Barfi ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਬਣ ਜਾਊਗਾ। ਇਹ ਦੇਖੋ ਜੀ, ਕੜਾਹੀ ਨੂੰ ਨਾ ਛੱਡਣਾ ਬਿਲਕੁਲ ਸਟਾਰਟ ਕਰਤਾ ਇਹਨੇ ਡੋ ਨੇ। ਜੇ ਤੁਸੀਂ ਪਾਣਾ ਨਾ ਤਾਂ ਅੱਧਾ ਚਮਚ ਇੱਥੇ ਦੇਸੀ ਘਿਓ ਪਾ ਸਕਦੇ ਆ, ਉਹਦੇ ਨਾਲ ਹੋਰ ਵੀ ਸ਼ਾਈਨ ਹੋ ਜਾਂਦੀ ਹੈ Barfi ਦੇ ਵਿੱਚ। ਤੇ ਟਰੇ ਮੈਂ ਪਹਿਲਾਂ ਹੀ ਤਿਆਰ ਕਰਕੇ ਰੱਖੀ ਹੈ।
ਜ਼ਿਆਦਾ ਆਪਣਾ ਇਹਨੂੰ ਪਤਲੀ ਉਹਦੇ ਵਿੱਚ ਨਹੀਂ ਬਣਾਉਣਾ ਹੈਗਾ, ਕਿਉਂਕਿ ਆਪਾਂ ਇਹਨੂੰ ਮਿਲਕ ਕੇਕ ਦੀ ਤਰ੍ਹਾਂ ਕੱਟਾਂਗੇ, ਤਾਂ ਇਸ ਕਰਕੇ ਨਾ ਛੋਟੀ ਟਰੇ ਦੇ ਵਿੱਚ ਪਾਈ ਹੈ ਮੈਂ, ਥਿਕਨੈਸ ਇਹਦੀ ਮੋਟੀ ਕਰਨ ਲਈ। ਜੇਕਰ ਤੁਸੀਂ ਨਾਰਮਲ Barfi ਜਮਾਣੀ ਹੈ ਤਾਂ ਥੋੜੀ ਪਤਲੀ ਜਮਾ ਲਿਓ। ਹੁਣ ਕਰ ਦਿੰਦੇ ਆ ਇਹਨੂੰ ਸੈੱਟ। ਕਲਰ ਹੀ ਬਹੁਤ ਸੋਹਣਾ ਦੇਖੋ ਲੱਗ ਰਿਹਾ ਤੇ ਟੇਸਟ ਤਾਂ ਹੋਰ ਵੀ ਜ਼ਿਆਦਾ ਵਧੀਆ ਸੀਗਾ। ਇਹਦੇ ਉੱਪਰ ਤੁਸੀਂ ਜਿਹੜਾ ਚਾਂਦੀ ਦਾ ਵਰਕ ਹੁੰਦਾ ਉਹ ਵੀ ਲਗਾ ਸਕਦੇ ਆ। ਤੇ ਮੈਂ ਇਹਨੂੰ ਸਜਾਉਂਗੀ ਥੋੜਾ ਜਿਹਾ ਪਿਸਤੇ ਨਾਲ। ਬਰੀਕ ਕੱਟਿਆ ਹੋਇਆ ਪਿਸਤਾ ਇਹਦੇ ਉੱਪਰ ਸੁੱਟ ਦਾਂਗੇ ਆਪਾਂ, ਦੇਖੋ। ਤਾਂ ਕਿ ਨਾ ਦੇਖਣ ਦੇ ਵਿੱਚ ਆਪਣੀ ਅੱਖਾਂ ਨੂੰ ਵੀ ਸੋਹਣੀ ਲੱਗਣੀ ਚਾਹੀਦੀ ਹੈ ਚੀਜ਼। ਹੁਣ ਇਹਨੂੰ ਨਾ ਹਲਕਾ ਹਲਕਾ ਆਪਾਂ ਸਪੈਚੂਲੇ ਦੇ ਨਾਲ ਦਬਾ ਦਾਂਗੇ ਪਿਸਤੇ ਨੂੰ। ਹੁਣ ਇਹਨੂੰ ਠੰਡਾ ਹੋਣ ਲਈ ਰੱਖਦੇ ਹਾਂ ਆਪਾਂ 6 ਤੋਂ 7 ਘੰਟੇ। ਉਹਦੇ ਵਿੱਚ ਨਾ ਬਿਲਕੁਲ ਸੈੱਟ ਹੋ ਜਾਣਾ ਆਪਣੀ ਇਹਨੇ Barfi ਨੇ। ਜੇ ਤੁਹਾਨੂੰ ਜ਼ਿਆਦਾ ਕਾਹਲੀ ਹੈ ਤਾਂ ਤੁਸੀਂ ਫਰੀਜ਼ਰ ਦੇ ਵਿੱਚ ਥੋੜੇ ਟਾਈਮ ਲਈ ਰੱਖ ਸਕਦੇ ਆ। ਦੇਖੋ ਜੀ, Barfi ਆਪਣੀ ਬਿਲਕੁਲ ਸੈੱਟ ਹੋ ਚੁੱਕੀ ਹੈ। ਹੁਣ ਆਪਾਂ ਇਹਦੀ ਨਾ ਕਟਿੰਗ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਬਟਰ ਪੇਪਰ ਆਪਾਂ ਤਾਂ ਲਾ ਲੈਂਦੇ ਹਾਂ, ਬਿਲਕੁਲ ਸੌਖਾ ਹੋ ਜਾਂਦਾ ਹੈ ਨਾ ਉਹਦੇ ਵਿੱਚ ਤੋਂ ਕੱਢਣਾ ਜਿਹੜੀ ਟਰੇ ਹੁੰਦੀ ਹੈ ਆਪਣੀ। ਹੁਣ ਆਪਾਂ ਇਹਨੂੰ ਦਵਾਂਗੇ ਸ਼ੇਪ ਮਿਲਕ ਕੇਕ ਦੀ। ਲੰਬੀ ਲੰਬੀ ਪੀਸ ਕੱਟਾਂਗੇ। ਤੁਹਾਡੀ ਆਪਣੀ ਮਰਜ਼ੀ ਹੈ, ਤੁਸੀਂ ਛੋਟਾ ਪੀਸ ਕੱਟਣਾ ਉਹ ਵੀ ਕੱਟ ਸਕਦੇ ਆ। ਇਹ ਦੇਖੋ ਕਿੰਨੀ ਸਮੂਥਲੀ Barfi ਆਪਣੀ ਕੱਟ ਰਹੀ ਹੈ। ਕਿਸੇ ਵੀ ਤਿਉਹਾਰ ਤੇ ਤੁਸੀਂ ਇੱਕ ਵਾਰੀ ਜ਼ਰੂਰ ਬਣਾ ਸਕਦੇ ਆ ਨਾ Barfi ਇਹ। ਤੇ ਜੇਕਰ ਤੁਹਾਨੂੰ ਰੈਸਪੀ ਚੰਗੀ ਲੱਗੀ ਤਾਂ ਪਲੀਜ਼ ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਲਾਈਕ ਕਰ ਦਿਆ ਕਰੋ। ਇਹ ਦੇਖੋ ਕਿੰਨੀ ਵਧੀਆ ਦਾਣੇਦਾਰ ਆਪਣੀ ਮਿਲਕ ਕੇਕ ਦੀ ਤਰ੍ਹਾਂ Barfi ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਇਹ ਰੈਸਪੀ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੇਕਰ ਤੁਸੀਂ ਪਹਿਲੀ ਵਾਰ ਚੈਨਲ ਤੇ ਹੋ। ਤੇ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।